ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ। ਅੱਜ ਵੀਰ ਸੋਨੂ ਕੋ ਆਏ, ਵੀਰ ਕੋ ਤਿੰਨ ਪਸ਼ੂ, ਦੋ ਮੱਝਾਂ ਤਾਜ਼ੀਆਂ ਸੂਈਆਂ, ਇੱਕ ਗਾਈ ਤੋਕੜ ਹੈ। ਆਓ ਵੀਰ ਕੋ ਲੈਨੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ ਵੀਰ ਜੀ।
ਹੋਰ ਕਾਰੋਬਾਰ?
ਕਾਰੋਬਾਰ ਬਹੁਤ ਵਧੀਆ ਜੀ।
ਹੋਰ ਕੰਮ ਵਧੀਆ ਚੱਲਣ ਡਿਆ?
ਹਾਂ, ਵਧੀਆ ਚੱਲਦਾ, ਵਿਕਦਾ ਜਾਂਦਾ ਇੱਕ ਅੱਧਾ ਡੰਗਰ ਰੋਜ਼।
ਵੀਰ ਜੀ, ਐਡਰੈਸ, ਨਾਂ ਤੇ ਨੰਬਰ ਦੱਸ ਦਿਓ ਪਹਿਲਾਂ।
ਐਡਰੈਸ ਸੋਨੂ ਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ। ਹਾਂਜੀ। ਫੋਨ ਨੰਬਰ 9878401049। ਹਾਂਜੀ। ਤੇ ਤਿੰਨ, ਇੱਕ ਗਾਈ ਜੇ ਦੂਜੇ ਸੂਏ ਵੈੜ। ਹਾਂਜੀ। ਦੋ ਮੱਝਾਂ ਜੇ ਤੀਜੇ ਤੀਜੇ ਸੂਏ ਗੇਲੇ।
ਤੀਜੇ ਤੀਜੇ ਸੂਏ ਵੀਰ ਕਹਿੰਦਾ ਮੱਝਾਂ ਵਾ। ਹਾਂਜੀ। ਤੇ ਵੀਰ ਜੀ, ਕਰੀਏ ਫਿਰ ਚਾਲੂ?
ਹਾਂਜੀ, ਕਰੀਏ ਵੀਰ ਜੀ।
ਕਿੱਧਰੋਂ ਕਰਨੀ ਜੋ?
ਇੱਥੋਂ ਕਰ ਦਈਏ ਗਾਈ ਤੋਂ।
ਦੱਸੋ ਵੀਰ ਜੀ ਫਿਰ ਇਹਦਾ।
ਵੀਰ ਜੀ, ਇਹ ਦੂਜੇ ਸੂਏ ਜੇ ਤੇ 5 ਦਿਨਾਂ ਦੀ ਬਣੀ ਜੇ।
ਦੂਜੇ ਸੂਏ 5 ਦਿਨਾਂ ਦੀ ਬਣੀ ਹੈ ਤੇ ਦੁੱਧ ਵੀਰ ਜੀ?
ਦੁੱਧ 6 ਕਿਲੋ ਜੀ।
ਦੁੱਧ 6 ਕਿਲੋ।
ਤੇ ਸੀਲ ਸਲੱਗ ਵੀਰ ਜੀ, ਜਿਹੜਾ ਮਰਜ਼ੀ ਭੈਣ ਭਰਾ ਚੋਵੇ।
ਵੇਖ ਲਓ ਵੀਰ ਜੀ, ਠੰਡੀ ਸੀਲ ਆ, ਵੀਰ ਨੇ ਦਿਖਾਤੀ ਆ।
ਤੇ ਇੱਕ ਥਣ ਥੋੜਾ ਜਿਹਾ ਭਾਰਾ ਰੱਖਦੀ ਹੈ, ਥਣ ਦੀ ਗਰੰਟੀ ਹੋਊ ਫੁੱਲ।
ਠੀਕ ਹੈ ਵੀਰ ਜੀ, ਉੱਦਾਂ ਭਾਰਾ ਰੱਖਦੀ ਹੈ।
ਹਾਂਜੀ।
ਉੱਦਾਂ ਧਾਰਾਂ ਸਹੀ ਪੂਰੀ।
ਬਹੁਤ ਵਧੀਆ ਚਵਾ ਤੇ ਬਹੁਤ ਵਧੀਆ ਗਾਈਆਂ ਤੇ ਇਹ ਹਿਸਾਬ ਲਾ ਲਓ ਕਿ ਸੱਜਰ 72,000 ਦੀ ਤੁਰੀ ਜੇ।
ਅੱਛਾ,
ਤੇ 25-26 ਲੀਟਰ ਦੁੱਧ ਕੱਢਦੀ ਰਹੀ ਆ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਵੀਰ ਜੀ, ਫਿਰ ਮਾੜਾ ਜਿਹਾ ਕਰੋ, ਧਾਰਾਂ ਮਾਰਨੀਆਂ ਜਾਂ ਉੱਦਾਂ ਹੀ ਚੈੱਕ ਹੀ ਕਰਾਉਣਾ?
ਨਹੀਂ, ਮਾਰ ਦਿੰਦੇ ਆ।
ਮਾਰ ਦਿਓ, ਵੇਖੋ ਵੀਰ ਜੀ। ਦੂਜਿਆਂ ਚੋਂ ਵੀ ਮਾਰ ਦਿਓ ਵੀਰ ਜੀ, ਸਾਰਿਆਂ ਚੋਂ। ਵੇਖ ਲਓ ਵੀਰ ਜੀ, ਵੀਰ ਨੇ ਚੋਏ ਪਸ਼ੂ ਚੋ ਕੇ, ਕੋਈ ਡੱਕਿਆ ਡੁੱਕਿਆ ਡੰਗਰ ਨਹੀਂ, ਵੀਰ ਚੋ ਕੇ 10 ਵਜੇ ਦੀ ਵੀਡੀਓ ਬਣ ਲੱਗੀ ਵੀਰ ਜੀ। ਤੇ ਵੀਰ ਜੀ, ਵੀਰ ਕਹਿੰਦਾ ਮੈਂ ਚੋਏ ਡੰਗਰ, ਉਹ ਗੱਲ ਨਹੀਂ ਹੈਗੀ ਡੱਕ ਕੇ ਨਾ ਕੋਈ ਵੀਡੀਓ ਪਾਈ ਤੇ ਨਾ ਕਦੀ
ਸਵੇਰ ਦਾ ਟਾਈਮ ਹੈ, ਕੋਈ ਦੋ ਟਾਈਮ ਤਿੰਨ ਡੰਗ ਤਸੱਲੀ ਕਰਕੇ।
ਹਾਂਜੀ ਹਾਂਜੀ, ਤੇ ਵੀਰ ਜੀ ਠੀਕ ਹੈ, ਤਾਂ ਇਹਨੂੰ ਤੋਰੋ ਫਿਰ ਮਾੜੀ ਜਿਹੀ। ਵੇਖੋ ਵੀਰ ਜੀ, ਡੱਬਾ ਰੰਗ ਲੱਗਾ ਹੋਇਆ, ਠੰਡੀ ਸੀਲ ਆ। ਐ ਨੂੰ ਤੋਰ ਦੋ ਵੀਰ ਜੀ। ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਦੇ ਆ।
ਵੀਰ ਜੀ, ਜਿਹੜਾ ਲੈ ਜਾਊਗਾ ਕੋਈ ਚਾਰ ਪੈਸੇ ਬਣਾਊਗੀ, ਤਿੰਨ ਚਾਰ ਗੁਣਾ ਵਧੂਗੀ।
ਠੀਕ ਹੈ ਵੀਰ ਜੀ।
ਫਿਰ ਵੀ 80-90 ਦੀ ਵਿਕੂਗੀ, ਤੀਜੇ ਸੂਏ ਗਾੜੀ ਸੂਗੀ।
ਐਤਕੀਂ ਤੀਜੇ ਸੂਏ ਸੂਣੀ ਹੋਗਾ। 5 ਮਹੀਨਿਆਂ, ਉਹ ਸੌਰੀ, 5 ਦਿਨਾਂ ਦੀ ਬਣੀ ਆ।
5 ਦਿਨਾਂ ਦੀ ਬਣੀ, ਟੀਕਾ ਲੱਗਾ ਜੀ।
ਤੇ ਗਾਰੰਟੀ ਨਹੀਂ ਤੇ ਨਹੀਂ ਦੇਣੀ ਤੁਸੀਂ?
ਨਹੀਂ, ਇਹਦੀ ਗਾਰੰਟੀ ਫਿਰ ਕਾਹਦੀ, ਜੇ ਨਿਕਲ ਆਵੇ ਤੇ ਸੋਨਾ।
ਅੱਛਾ, 5 ਦਿਨਾਂ ਵੀਰ ਕਹਿੰਦਾ ਇਹਦੀ ਪਰ ਗਾਰੰਟੀ ਨਹੀਂ ਹੈਗੀ, 5 ਦਿਨਾਂ ਦੀ ਉੱਦਾਂ ਵੀਰ ਕਹਿੰਦਾ ਹੋ ਗਈ ਬਣੀ ਆ।
ਹਾਂਜੀ।
ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਫਿਰ ਦਿਖਾ ਦਿੰਦੇ ਆ, ਤੋਰ ਵੀ ਦਿਖਾ ਦਿੰਦੇ ਆ। ਤੋਰੋ ਵੀਰ ਜੀ। ਵੀਰ ਕਹਿੰਦਾ ਸੀਲ ਸਲੱਗ ਆ, ਕੋਈ ਉਹੋ ਜਿਹੀ ਨਹੀਂ, ਨਾ ਕੋਈ ਇਹਨੂੰ ਵੰਗਾ ਪਾਉਣਾ ਪੈਂਦਾ, ਨਾ ਕੋਈ ਗੱਲਬਾਤ, ਉਹ ਜਿੱਦਾਂ ਭਾਰਾ ਪਾ ਕੇ ਉੱਦਾਂ ਥੱਲੇ ਬਹਿ ਜਾਓ।
ਵੀਰ ਜੀ, ਫੁੱਲ ਗਾਰੰਟੀ ਉਹ ਥਣ ਹਵਾਨੇ ਦੀ, ਦੁੱਧ ਦੀ।
ਹਾਂਜੀ, ਹਾਂਜੀ।
ਸਾਰੇ ਬੰਨੇ ਸੀਲ ਚਵਾਰੀ, ਮਾੜਾ ਚੰਗਾ ਬਾਹਰ ਵਿੱਚ ਛੱਡ ਦੀ ਤੇ ਖਾਂਦੀ ਆ।
ਠੀਕ ਹੈ ਵੀਰ ਜੀ।
ਹਾਂਜੀ, ਚੋਕਦੀ ਬੜਾ।
ਇਹਦਾ ਵੀਰ ਜੀ ਕੀ ਮੁੱਲ ਕਰਦੇ ਜੋ?
ਮੁੱਲ ਵੀਰ ਜੀ 20,000 ਰੁਪਈਆ।
ਨਹੀਂ ਵੀਰ ਜੀ, ਜਾਇਜ਼ ਕਰੀਏ।
2000 ਛੱਡ ਦਾਂਗੇ।
2000 ਹੋਰ ਛੱਡੋ।
16,000 ਦੀ ਦੇ ਦਾਂਗੇ।
16,000 ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ, ਉਹ ਚੋਂ ਵੀਰ ਕਹਿੰਦਾ ਛੋਟ ਹੀ ਹੋਣੀ ਆ।
ਹਾਂਜੀ, ਛੋਟ ਹੀ ਹੋਣੀ, ਬਾਕੀ ਨਾ ਜਿਹੜਾ ਲੈ ਜਾਊਗਾ ਇਹਦੇ ਦੁੱਧ ਤੋਂ ਪੈਸੇ ਲਾ ਦੇਣੇ ਇਹਦੇ।
ਠੀਕ ਹੈ ਵੀਰ ਜੀ।
ਬਹੁਤ ਵਧੀਆ ਵੈੜ ਆ।
ਠੰਡੀ ਸੀਲ ਆ ਵੀਰ ਕਹਿੰਦਾ।
ਗਾਰੰਟੀ ਫੁੱਲ, ਜਿਹੜਾ ਕੋਈ ਘਰ ਸਾਂਭ ਲਊ।
ਠੀਕ ਆ ਵੀਰ ਜੀ, ਦੱਸ ਦਿਓ ਦੂਜਾ ਪਸ਼ੂ ਦਾ।
ਇਹ ਵੀਰ ਜੀ ਤੀਜੇ ਸੂਏ ਸੂਣਾ ਜੇ ਵੀਰ ਜੀ ਨੇ।
ਤੀਜੇ ਸੂਏ ਸੂਣਾ ਜੀ। ਦੁੱਧ ਇਹਦੇ ਥੱਲੇ ਹੈਗਾ ਜੇ 9-10 ਲੀਟਰ ਪੱਕਾ।
9-10 ਲੀਟਰ।
9 ਵਜੇ, 10 ਵਜੇ 9 ਲੀਟਰ ਦੀ ਗਰੰਟੀ।
ਠੀਕ ਹੈ ਵੀਰ ਜੀ।
ਹਾਂਜੀ, ਤੇ 12 ਦਿਨਾਂ ਦੀ ਸੂਈ ਜੇ, ਕੱਟੀ ਜੇ ਮਗਰ।
ਅਰੇ ਜੀ। ਆਹ ਵੇਖੋ ਵੀਰ ਜੀ, ਕੱਟੀ ਜੋ। ਚਲੋ ਵੀਰ ਜੀ, ਤੋਰੋ ਇਹਨੂੰ। ਵੇਖ ਲਓ ਵੀਰ ਜੀ, ਦਿਖਾ ਦਿੰਦੇ, ਤੋਰ ਦਿਖਾ ਦਿੰਦੇ ਤੁਹਾਨੂੰ। ਥਣ ਲੇਵਾ ਵੀ ਦਿਖਾ ਦਿੰਦੇ ਆ।
ਵੀਰ ਜੀ, ਚੋਈਆਂ ਦੀ ਜੇ।
ਵੀਰ ਜੀ, ਇਹ ਪਸ਼ੂ 10 ਵਜੇ ਦੀ ਵੀਡੀਓ, ਵੀਰ ਕਹਿੰਦਾ ਕੋਈ ਟਾਈਮ ਨਹੀਂ ਲੱਗਾ, ਕੁਝ ਨਹੀਂ। ਇਹ ਚੋਈਆਂ ਦੀ ਵੀਡੀਓ ਬਣਾਉਂਦੇ ਜੇ ਵੀਰ ਹੁਣ, ਪੂਰੀਆਂ ਖਾਲੀ ਕੀਤੀਆਂ ਵਾ। ਇਹ ਜੋ ਫੇਸ ਕੁਆਲਿਟੀ ਦਿਖਾ ਦਿੰਦੇ ਵੀਰ ਜੀ। ਜਾਣ ਦਿਓ ਵੀਰ ਜੀ, ਜਾਣ ਦਿਓ, ਜਾਣ ਦਿਓ।
ਤੀਜੇ ਸੂਏ ਜੀ।
ਤੀਜੇ ਸੂਏ ਆ। ਇਹ ਵੀਰ ਜੀ ਸੀਲ ਸਲਾਕ ਆ ਵੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਘਰ ਚੋਣ ਨੂੰ ਬਹੁਤ ਵਧੀਆ।
ਲਾ ਦਿਓ ਮਾੜਾ ਜਿਹਾ ਹੱਥ ਲਾ ਕੇ ਦਿਖਾ ਦਿਓ।
ਹਾਂਜੀ, ਇਹ ਮੱਝਾਂ ਨਹੀਂ ਲਵਾਉਂਦੀਆਂ ਹੱਥ।
ਠੀਕ, ਚਲੋ ਮਾੜਾ ਮੋਟਾ ਤਾਂ ਠੀਕ ਹੈ।
ਠੰਡੀ ਆ, ਵੇਖੋ ਨਾ।
ਹਾਂਜੀ, ਹਾਂਜੀ। ਨਹੀਂ, ਠੀਕ ਹੈ, ਠੰਡੀ ਆ। ਇਹਦਾ ਵੀਰ ਜੀ ਕੀ ਮੁੱਲ ਕਰਦੇ ਆ?
ਇਹਦਾ ਮੁੱਲ ਜੀ ਵੀ 90,000 ਨਹੀਂ, 85,000 ਨਹੀਂ, 80,000 ਦੀ ਦੇ ਦਾਂਗੇ।
80,000, ਹੋਰ ਕਰੋ ਥੋੜਾ ਕਮਾ।
2000 ਛੱਡ ਦਾਂਗੇ।
2000।
ਕਿਸੇ ਵਪਾਰੀ ਕੋਲ ਲਓਗੇ, 85-90 ਤੋਂ ਘੱਟ ਨਾ ਮਿਲੂਗੀ।
ਨਹੀਂ ਵੀਰ ਜੀ, ਹੈਗੀ ਤੁਹਾਡੀ ਗੱਲ ਵੀਰ ਜੀ, ਚੰਗੀ ਮਹੀਂ, ਕੱਦ ਕਾਠ ਵੀ ਚੰਗਾ ਲੱਗਾ ਵਾ, ਥਣ ਲੇਵਾ ਵੀ ਚੰਗਾ ਲੱਗਾ ਵਾ, ਚੰਗੀ ਮਹੀਂ, ਵੀਰ ਨੇ ਰੇਟ ਵੀ ਜਾਇਜ਼ ਕਰਤਾ।
ਭਾਵੇਂ ਚਾਰ ਡੰਗ ਕੋਈ ਚੋ ਕੇ ਖੜੇ, ਐਨ ਤਸੱਲੀ ਹੋਊਗੀ।
78,000 ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ। ਠੀਕ ਹੈ ਵੀਰ ਜੀ, ਅਗਲੀ ਦੱਸਿਓ ਵੀਰ ਜੀ ਫਿਰ।
ਇਹ ਵੀਰ ਜੀ ਤੀਜੇ ਸੂਏ।
ਇਹ ਤੀਜੇ ਸੂਏ ਵੀ ਵੀਰ ਕਹਿੰਦਾ।
ਇਹਦੇ ਥੱਲੇ ਦੁੱਧ ਹੈਗਾ ਸੀ 13-14 ਲੀਟਰ।
13-14।
ਗਰਮੀ ਕਰਕੇ ਘਟ ਗਿਆ ਵਾ, 20-25 ਦਿਨ ਹੋ ਗਏ ਸੂਈ ਨੂੰ, ਕੱਟਾ ਮਗਰ।
ਉਹ ਕੱਟਾ ਵੀਰ ਜੀ।
ਹਾਂਜੀ। ਤੇ ਵੀਰ ਜੀ 11 ਲੀਟਰਾਂ ਦੀ ਗਰੰਟੀ ਦਊਗਾ।
11 ਲੀਟਰਾਂ ਦੀ ਵੀਰ ਕਹਿੰਦਾ ਮੇਰੀ ਗਰੰਟੀ ਹੋਊ ਫੁੱਲ। ਖੋਲੋ ਵੀਰ ਜੀ ਇਹਨੂੰ। ਵੇਖ ਲਓ ਵੀਰ ਜੀ। ਜਾਣ ਦਿਓ ਵੀਰ ਜੀ, ਤੋਰ ਦੋ ਲੰਮੀ। ਇਹ ਵੀ ਤੀਜੇ ਸੂਏ ਵੀਰ ਕਹਿੰਦਾ, ਦੋਵੇਂ ਪਸ਼ੂ ਵੀਰ ਦੇ ਤੀਜੇ ਸੂਏ ਆ। ਕੱਦ ਕਾਠ ਚੰਗਾ ਲੱਗਾ ਵਾ, ਥਣ ਲੇਵਾ ਵੀ ਚੰਗਾ ਲੱਗਾ ਮਹੀਂ ਨੂੰ। ਲੈ ਆਓ ਵੀਰ ਜੀ। ਫੇਸ ਕੁਆਲਿਟੀ ਵੀਰ ਜੀ ਵੇਖ ਲਓ। ਇਹਦਾ ਵੀਰ ਜੀ ਫਿਰ ਕੀ ਮੁੱਲ ਕਰਦੇ ਜੋ?
ਇਹਦਾ ਵੀਰ ਜੀ ਕੋਈ ਲੱਖ ਨਹੀਂ, ਕੋਈ 95 ਨਹੀਂ, 90,000 ਦੀ ਦੇ ਦਾਂਗੇ।
90,000 ਦੀ, ਹੋਰ ਕਰੋ ਮਾਣ।
2000 ਛੱਡ ਦਾਂਗੇ ਵੀਰ ਜੀ।
2000 90 ਚੋਂ।
ਹਾਂਜੀ, ਬਹੁਤ ਚੰਗੀ ਮੱਝ ਆ, ਕੋਈ ਯਾਦ ਹੀ ਕਰੂਗਾ।
ਹੋਰ ਛੱਡੋ ਥੋੜਾ।
ਹੋਰ 2000 ਛੱਡ ਦਾਂਗੇ।
ਹੋਰ।
ਇਹਦਾ 1,05,000 ਮਿਲਦਾ ਸੀ ਤੇ ਦਿੱਤੀ ਨਹੀਂ ਸੀ ਤੇ ਅਸੀਂ ਕਿਹਾ ਹੁਣ ਦੇ ਦਈਏ ਗਾਂ।
85 ਦੀ ਜਾਣ ਦਿਓ।
ਹਾਂਜੀ, ਜਾਂ 85 ਦੀ ਦੇ
85 ਦੀ ਵੀਰ ਕਹਿੰਦਾ ਦੇ ਦਾਂਗੇ। ਪਸ਼ੂ ਵੀਰ ਕੋਲ ਦੋਵੇਂ ਚੰਗੇ। ਵੀਰ ਕਹਿੰਦਾ ਚਵਾਈ ਹੋਈ, 10 ਵਜੇ ਦਾ ਟਾਈਮ ਹੈ, ਕੋਈ ਟਾਈਮ ਨਹੀਂ ਲੱਗਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ, ਚੋਏ ਚਵਾਏ ਡੰਗਰ ਆ।
ਹੈਗੀ ਕਿ ਧੋਖਾ ਹੋਊਗਾ, ਦੋ ਚਾਰ ਡੰਗ ਚੋ ਕੇ।
ਹਾਂਜੀ, ਹਾਂਜੀ, ਵੀਰ ਜੀ ਕਹਿੰਦਾ ਚੋ ਕੇ ਖੜੋ, ਕੋਈ ਉਹ ਕੰਮ ਨਹੀਂ ਹੈਗਾ, ਥਣ ਦੀ ਲੇਵੇ ਦੀ ਗਰੰਟੀ ਹੋਊ ਸਾਡੀ। ਤੇ ਵੀਰ ਜੀ ਦੱਸਿਓ ਫਿਰ ਐਡਰੈਸ, ਨਾਂ, ਨੰਬਰ।
ਸੋਨੂ ਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੀ।
ਹਾਂਜੀ।
ਫੋਨ ਨੰਬਰ 9878401049।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।